ਅੱਗ 'ਚ ਸੜਦੀ ਕਾਰ ਤੇ ਵਿੱਚੇ ਬੈਠੇ ਸ਼ਖਸ ਦੀ ਭਿਆਨਕ ਮੌਤ। Barnala 'ਚ ਵਾਪਰੀ ਇਸ ਘਟਨਾ ਨੂੰ ਪਹਿਲਾਂ ਤਾਂ ਹਾਦਸਾ ਸਮਝਿਆ ਗਿਆ ਕਿ ਸ਼ਾਇਦ ਚੱਲਦੀ ਕਾਰ 'ਚ ਅੱਗ ਲੱਗ ਗਈ ਹੋਏਗੀ, ਪਰ ਹੁਣ ਸਾਹਮਣੇ ਆਇਆ ਹੈ ਖੌਫਨਾਕ ਸੱਚ।
ਮਰਨ ਵਾਲਾ ਹੈਗਾ ਹਰਚਰਨ ਸਿੰਘ, ਇਹਦੀ ਵਾਈਫ ਹੈਗੀ ਸੁਖਵੀਰ ਕੌਰ। ਉਹਦਾ ਰਿਲੇਸ਼ਨ ਸੀਗਾ ਐਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ, ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ, ਜੋ ਕਿ ਬਠਿੰਡਾ ਦੇ ਰਹਿਣ ਵਾਲੇ ਆ ਦੋਨੋਂ। ਇਹਨਾਂ ਨੇ ਕਨਸਪੀਰੇਸੀ ਰਚੀ ਸੀਗੀ because ਇਹਨਾਂ ਦਾ ਅਫੇਅਰ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗਿਆ ਸੀ, ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਅ, ਰਾਹ ਤੋਂ ਹਟਾਇਆ ਜਾਏ। ਇਹਦੇ ਵਿੱਚ ਹੀ ਇਹਨਾਂ ਨੇ ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਰ ਉਸ ਪਾਸੇ, ਉਹਦੇ ਵਿੱਚ ਓਵਰਪਾਵਰ ਕਰ ਲਿਆ ਗਿਆ ਉਹਨੂੰ ਤੇ ਗਲ ਦੇ ਵਿੱਚ ਉਹਦੇ ਪਰਨਾ ਪਾ ਕੇ ਤੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ for cockroaches and different type of insects ਨੂੰ ਮਾਰਨ ਵਾਸਤੇ, ਜ਼ਹਿਰੀਲੀ ਹੁੰਦੀ ਹੈ ਉਹ ਚੀਜ਼, ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ, ਜਿਹਦੇ ਨਾਲ ਉਹ ਤੁਰੰਤ ਬੇਹੋਸ਼ ਹੋ ਗਿਆ। ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ, ਤੇ ਉਹ ਸ- ਅ, ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ। ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ, ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹ ਕਨਸਪੀਰੇਸੀ ਨੂੰ ਅਨਅਰਥ ਕੀਤਾ, ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ। ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡਿਊਰਿੰਗ ਇੰਟਰੋਗੇਸ਼ਨ, ਇਨਵੈਸਟੀਗੇਸ਼ਨ, ਮੁੱਢਲੀ ਤਫਤੀਸ਼ ਦੇ ਵਿੱਚ ਇਹ ਖੁਦ ਵੀ ਮੰਨਦੇ ਆ ਕਿ ਜੋ ਇਹਨਾਂ ਨੇ ਐਦਾਂ ਐਦਾਂ ਕੰਮ ਕੀਤਾ।
ਸੋਲਾਂ ਜੂਨ ਨੂੰ ਗੱਡੀ ਨੂੰ ਅੱਗ ਲਗਾਈ ਗਈ ਸੀ ਤੇ ਸਾਜ਼ਿਸ਼ਕਰਤਾ ਮ੍ਰਿਤਕ ਹਰਚਰਨ ਸਿੰਘ ਦੀ ਪਤਨੀ ਨਿਕਲਦੀ ਹੈ, ਜਿਸ ਤੇ ਪਿੰਡ ਵਾਲਿਆਂ ਨੂੰ ਪਹਿਲੇ ਦਿਨ ਤੋਂ ਸ਼ੱਕ ਸੀ।
ਸੀਗੀ। ਅਸੀਂ ਆਪਣੇ ਤੌਰ ਤੇ ਜਿਹੜੇ ਕੈਮਰੇ ਸੀ ਉੱਥੇ ਸਾਹਮਣੇ ਹੋਟਲ ਦੇ ਵਿੱਚ ਲੱਗੇ ਸੀ, ਆਖਿਆ ਵੀ ਦੇਖੀਏ ਵਾਕਈ ਅੱਗ ਲੱਗੀ ਹੈ ਵੀ ਜਾਂ ਕੋਈ ਸ਼ੱਕੀ ਘਟਨਾ ਨਾ ਹੋਵੇ, ਵੀ ਆਮ ਗੱਲ ਹੀ ਨਹੀਂ ਅੱਜ ਕੱਲ੍ਹ ਲੁੱਟ ਖੋਹ ਦੀਆਂ ਹੋ ਰਹੀਆਂ ਨੇ ਜਿਹੜੀਆਂ। ਉਸ ਜਾ ਕੇ ਅਸੀਂ ਕੈਮਰੇ ਦੇ ਵਿੱਚ ਆ ਕੇ ਦੇਖਿਆ ਤਾਂ ਉੱਥੇ ਸਾਨੂੰ ਸ਼ੱਕ ਪਿਆ ਵੀ ਇਹ ਇੱਕ ਸੱਚ ਸੋਚੀ ਸੱਚ ਸਾਜ਼ਿਸ਼ ਦੇ ਅਧੀਨ ਮੁੰਡੇ ਦਾ ਕਤਲ ਕੀਤਾ ਗਿਆ ਵਾ, ਜਿਹਦੀ ਫਿਰ ਅਸੀਂ ਐਸ ਐਚ ਓ ਨਿਰਮਲਜੀਤ ਸਿੰਘ ਜੀ ਨੂੰ ਸੱਦ ਕੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਸਾਡੇ ਨਗਰ ਦਾ ਜਿਹੜਾ ਨੌਜਵਾਨ ਸੀ ਵੀ ਇਹਦਾ ਕਤਲ ਕੀਤਾ ਗਿਆ, ਵੀ ਤੁਸੀਂ ਇਹਦੀ ਪੜਤਾਲ ਕਰੋ ਜੀ। ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਜੀ।
ਪਹਿਲਾਂ ਕੋਈ ਲੱਗਦਾ ਸੀ, ਕੋਈ ਸ਼ੱਕ ਸੀ ਇਸ ਤਰ੍ਹਾਂ ਦਾ ਜਿਹੜਾ ਜਿਹੜਾ ਤੁਹਾਨੂੰ ਸ਼ੱਕ, ਇਹ ਗੱਲ ਯਕੀਨ ਸ਼ੱਕ 'ਚ ਬਦਲ ਗਈ ਜਿਹੜੀ ਗੱਲ?
ਪਹਿਲਾਂ ਜੀ ਛੇ ਸੱਤ ਸਾਲ ਪਹਿਲਾਂ ਨਾ ਜੀ ਇਹ ਜਿਹੜੀ ਲੇਡੀ ਸੀਗੀ ਸੁਖਜੀਤ ਕੌਰ, ਇਹਦੀ ਜਿਹੜੀ ਸੱਸ ਸੀ ਉਹਦੀ ਜਿਹੜੀ ਮੌਤ ਸੀ ਉਹ ਵੀ ਗੁੱਝੇ ਭੇਦ ਭਰੀ ਹਾਲ ਦੇ ਵਿੱਚ ਹੋਈ ਸੀਗੀ। ਉਦੋਂ ਵੀ ਪਿੰਡ ਨੂੰ ਸ਼ੱਕ ਸੀ ਵੀ ਉਹਦੀ ਮੌਤ ਕਿਸੇ ਨੇ ਕਤਲ ਕੀਤਾ ਗਿਆ। ਉਸ ਕਰਕੇ ਹੁਣ ਵੀ ਸ਼ੱਕ ਦੀ ਨਿਗਾਹ ਨਾਲ ਨਗਰ ਦੇਖਦਾ ਸੀ, ਇਸੇ ਕਰਕੇ ਸਾਨੂੰ ਸ਼ੱਕ ਸੀ, ਉਹਦੇ ਕਰਕੇ ਹੀ ਪੜਤਾਲ ਕੀਤੀ ਵੀ ਬਾਕੀ ਗੱਡੀ 'ਚ ਅੱਗ ਲੱਗ ਕੇ ਬੰਦੇ ਦੀ ਮੌਤ ਹੋਈ ਹੈ ਜਾਂ ਕਿਸੇ ਨੇ ਕੋਈ ਸਾਜ਼ਿਸ਼ ਦੇ ਅਧੀਨ ਉਹਦਾ ਕਤਲ ਕੀਤਾ।
ਮ੍ਰਿਤਕ ਹਰਚਰਨ ਸਿੰਘ ਦੇ ਦੋ ਬੱਚੇ ਨੇ, ਦਸ ਸਾਲ ਦੀ ਕੁੜੀ ਤੇ ਅੱਠ ਸਾਲ ਦਾ ਬੇਟਾ। ਪਿਤਾ ਨੂੰ ਮਾਂ ਨੇ ਜਿਉਂਦੇ ਜੀ ਸਾੜ ਦਿੱਤਾ ਤੇ ਖੁਦ ਮਾਂ ਆਪਣੇ ਪ੍ਰੇਮੀ ਤੇ ਉਸਦੇ ਸਾਥੀ ਨਾਲ ਪੁਲਿਸ ਦੀ ਗ੍ਰਿਫਤ 'ਚ ਹੈ। ਪੂਰਾ ਘਰ ਬਰਬਾਦ ਹੋ ਗਿਆ ਹੈ ਤੇ ਇਸ ਘਟਨਾ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ। Barnala ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਆਸ਼ੀਸ਼ ਨੇ।